ਉਦਘਾਟਨ ਕਰਕੇ ਆਇਆ 120 ਕਰੋੜ ਰੁਪਏ ਦੀ ਲਾਗਤ ਨਾਲ ਅਬੋਹਰ ਦੇ ਕੱਲੇ ਕੱਲੇ ਘਰ ਨੂੰ ਪੀਣ ਵਾਲਾ ਸਾਫ਼ ਪਾਣੀ ਮਿਲੂਗਾ ਜੀ। ਅੱਜ ਮੈਂ ਬਟਨ ਦੱਬ ਕੇ ਆਇਆ। ਔਰ ਜਿਹੜੀਆਂ ਪਾਈਪਾਂ ਪਾਈਆਂ ਨੇ, 30 ਸਾਲ ਦੀ ਉਹਨਾਂ ਦੀ ਐਕਸਪਾਇਰੀ ਡੇਟ ਹੈ, ਮਤਲਬ 30 ਸਾਲ ਉਹ ਪਾਈਪ ਲੀਕ ਨਹੀਂ ਹੋ ਸਕਦੀ। ਤੇ ਮੇਰੀ ਗਾਰੰਟੀ ਹੈ, ਜਿੰਨਾ ਚਿਰ ਮੁਖੀਏ ਦਾ ਅਹੁਦਾ ਦਿਓਗੇ, ਇਹ ਪਰਿਵਾਰ ਨੂੰ ਭੁੱਖਾ ਨਹੀਂ ਮਰਨ ਦਿੰਦਾ, ਇਹ ਪਰਿਵਾਰ ਤਰੱਕੀ ਕਰੂਗਾ ਜੀ। ਕਹਿੰਦੇ ਜੀ 77 ਸਾਲ ਬਾਅਦ ਕਾਲਜ ਬਣਿਆ। 77 ਸਾਲ ਤਾਂ ਸਾਨੂੰ ਆਜ਼ਾਦ ਹੋਇਆਂ ਨੂੰ ਹੋਏ ਨੇ, ਪਹਿਲੀ ਵਾਰ ਕਾਲਜ ਬਣਿਆ। ਕਿਉਂ ਸਾਨੂੰ ਬਾਹਰਲੇ ਮੁਲਕਾਂ ਨੂੰ ਭੱਜਣਾ ਪੈ ਰਿਹਾ? ਆ ਨਹੀਂ ਬਣੇ ਸੀ ਤਾਂ ਭੱਜਣਾ ਪੈ ਰਿਹਾ ਸੀ। ਕੋਈ ਟੈਲੈਂਟ ਦੀ ਕਮੀ ਨਹੀਂ, ਪ੍ਰੋਫੈਸਰ ਵੀ ਇੱਥੇ ਵਧੀਆ ਆਉਣਗੇ, ਪ੍ਰਿੰਸੀਪਲ ਸਾਹਿਬ ਖੜੇ ਨੇ, ਇੱਥੋਂ ਪੜ੍ਹ ਕੇ ਬੱਚੇ ਅਫਸਰ ਬਣਨਗੇ। ਮੈਂ ਤੁਹਾਨੂੰ ਅੱਜ ਕਹਿ ਕੇ ਜਾਣਾ, ਮੇਰੇ 32 ਦੰਦ ਨੇ। 28 ਕਮਰੇ ਨੇ, ਕੰਟੀਨ ਹੈ, ਇਹਦੇ ਵਿੱਚ ਜਿੰਨੇ ਵੀ ਬੱਚੇ ਜਿਉਂ-ਜਿਉਂ ਵੱਧਦੇ ਜਾਣਗੇ, ਉਸ ਹਿਸਾਬ ਨਾਲ ਅਸੀਂ ਪ੍ਰੋਫੈਸਰ, ਲੈਕਚਰਰ ਜਾਂ ਦੂਜਾ ਜਿਹੜਾ ਸਟਾਫ ਉਹ ਵੀ ਵਧਾਉਂਦੇ ਜਾਵਾਂਗੇ। 15.5 ਕਰੋੜ ਰੁਪਈਆ ਲੱਗਿਆ। ਕੱਲ ਨੂੰ ਬੱਚੇ ਵੱਧ ਗਏ, ਇਹਨੂੰ ਹੋਰ ਤਾਂਹ ਚੱਕ ਲਾਂਗੇ, ਇਹ 'ਚ ਹੋਰ ਫੈਸਿਲਿਟੀਆਂ ਦੇ ਦਾਂਗੇ। ਤੁਸੀਂ ਬੱਚੇ ਪੜ੍ਹਾਉਣ ਵਾਲੇ ਬਣੋ, ਮੈਂ ਨੌਕਰੀਆਂ ਦੇਣ ਵਾਲਾ ਖੜਾ ਤੁਹਾਡੇ ਕੋਲ।